ਲੜਕੀ ਜਿਹੜੀ ਹੈ ਤੁਹਾਡੀ ਕੀ ਕਰਦੀ ਸੀ, ਕਿੰਨੀ ਉਮਰ ਸੀ, ਸੰਪਰਕ 'ਚ ਕਿਵੇਂ ਆਈ Pastor?
ਲੜਕੀ ਦੀ ਉਮਰ 22 ਸਾਲ ਸੀ ਜੀ, BCA ਕੀਤੀ ਸੀ ਜੀ ਬੇਟੀ ਨੇ। ਚਾਚਾ ਹੀ ਸਾਡਾ ਲੱਗਦਾ ਸੀ ਜੀ ਉਸ ਤਰ੍ਹਾਂ ਦੇ ਸ਼ਰੀਕੇ ਵਿੱਚੋਂ। 2022 'ਚ ਚਰਚ ਜਾਂਦੇ ਸੀ ਬੇਟੀ ਤੇ ਉੱਥੇ ਉਹਨੇ ਆਪਣੇ ਝਾਂਸੇ ਵਿੱਚ ਬੇਟੀ ਨੂੰ ਲੈ ਕੇ ਤੇ ਮਤਲਬ ਵੀ ਜਬਰ ਜਨਾਹ ਕਰਦਾ ਰਿਹਾ ਪਹਿਲੇ।
Pastor ਹੈ ਜਿਹੜਾ, ਇਹਦੀ ਇਹ ਚਰਚ ਕਿੱਥੇ ਹੈ ਤੇ ਕੀ ਪੋਲੀਟੀਕਲੀ ਵੀ ਕੋਈ ਸਪੋਰਟ ਹੈਗੀ?
ਹਾਂਜੀ, ਇਹਦਾ ਭਰਾ ਜਿਹੜਾ ਸਰਪੰਚ ਜੀ ਤੇ ਉਹਦੇ ਕਰਕੇ ਪੋਲੀਟੀਕਲ ਸਪੋਰਟ ਹੈ ਜੀ ਇਹਨਾਂ ਨੂੰ। ਪਿੰਡ ਗੋਥ ਖੋਕਰ ਦੀ ਨਰਸ ਸੀ ਕੁਲਵੰਤ ਕੌਰ ਜੀ, ਉੱਥੇ ਉਹ ਘਰ ਵਿੱਚ ਕਲੀਨਿਕ ਚਲਾਉਂਦੀ ਸੀ, ਉਹਦੇ ਕੋਲੋਂ ਅਬੋਰਸ਼ਨ ਕਰਵਾਤਾ ਜੀ। ਘਰ ਦੇ ਕਹਿੰਦੇ ਅਲਟਰਾਸਾਊਂਡ ਡਾਕਟਰ ਨੇ ਲਿਖਿਆ ਹੈ ਤੇ ਆਪਾਂ ਬਾਹਰੋਂ ਕਰਾ ਲੈਂਦੇ ਹਾਂ, ਤੇ ਬਾਹਰੋਂ ਕਰਾਇਆ ਤੇ ਫਿਰ ਸਾਨੂੰ ਪਤਾ ਲੱਗਾ ਵੀ ਇਹ ਕੰਮ ਹੋ ਗਿਆ। ਤੇ ਜਿੱਥੇ ਅਲਟਰਾਸਾਊਂਡ ਕਰਾਉਣ ਗਏ ਉੱਥੇ ਵੀ Pastor ਮਗਰੇ ਪਹੁੰਚ ਗਿਆ ਜੀ ਵੀ ਤੁਸੀਂ ਅਲਟਰਾਸਾਊਂਡ ਕਿਉਂ ਕਰਾਉਣ ਆਏ ਜੀ, ਇਹਨੂੰ ਤਾਂ ਸ਼ੈਤਾਨੀ ਨੁਕਸ ਵਾ। ਜੇ ਮੈਂ SHO ਕੋਲੋਂ ਜਾਂਦਾ ਰਿਹਾ ਜੀ, ਉਹ ਵੀ ਮੈਨੂੰ ਦਬਕੇ ਮਾਰਦੇ ਆ ਵੀ ਤੂੰ ਰਾਜੀਨਾਮਾ ਕਰ। ਮੈਨੂੰ ਅੱਜ ਤੱਕ ਜੀ ਕੋਈ ਵੀ ਇਨਸਾਫ ਨਹੀਂ ਮਿਲਿਆ ਤੇ ਮੈਂ ਆਪਣਾ ਘਰ ਬਾਰ ਵੀ ਵੇਚ ਕੇ ਇੱਥੋਂ ਡਰਦਾ ਹੀ ਪੁਲਿਸ ਕੋਲੋਂ ਭੱਜ ਗਿਆ ਜੀ।
Pastor Barjinder ਦੇ ਮਾਮਲੇ ਤੋਂ ਬਾਅਦ ਇੱਕ ਲਗਾਤਾਰ ਹੋਰ ਵੱਖ-ਵੱਖ ਮਾਮਲੇ ਜਿਹੜੇ ਆ ਉਹ ਉੱਭਰ ਕੇ ਸਾਹਮਣੇ ਆ ਰਹੇ ਨੇ। ਇੱਕ ਹੋਰ Pastor ਦੀ ਇੱਕ ਜੋ ਕਾਰਨਾਮਾ ਉਹ ਸਾਹਮਣੇ ਆਇਆ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਇੱਕ ਲੜਕੀ ਦੇ ਨਾਲ ਰੇਪ ਕੀਤਾ ਗਿਆ ਤੇ ਉਸ ਤੋਂ ਬਾਅਦ ਉਸ ਲੜਕੀ ਦੀ ਮੌਤ ਹੋ ਜਾਂਦੀ ਆ। ਉਸ ਲੜਕੀ ਦਾ ਪਰਿਵਾਰ, ਉਸ ਦੇ ਪਿਤਾ ਸਾਡੇ ਨਾਲ ਮੌਜੂਦ ਨੇ। ਬਾਈ ਜੀ, ਕੀ ਮਾਮਲਾ ਹੈ, ਕਦੋਂ ਦਾ ਮਾਮਲਾ, ਇੱਕ ਵਾਰ ਸਾਨੂੰ ਜ਼ਰੂਰ ਮਾਮਲੇ ਬਾਰੇ ਜ਼ਰੂਰ ਦੱਸੋ।
ਮਾਮਲਾ ਜੀ 2023 ਦਾ ਜੀ, ਤੇ 2022 'ਚ ਚਰਚ ਜਾਂਦੇ ਸੀ ਬੇਟੀ ਤੇ ਉੱਥੇ ਉਹਨੇ ਆਪਣੇ ਝਾਂਸੇ ਵਿੱਚ ਬੇਟੀ ਨੂੰ ਲੈ ਕੇ ਤੇ ਮਤਲਬ ਵੀ ਜਬਰ ਜਨਾਹ ਕਰਦਾ ਰਿਹਾ ਪਹਿਲੇ, ਤੇ ਉਦੋਂ ਬਾਅਦ ਉਹ ਪ੍ਰੈਗਨੈਂਟ ਹੋ ਗਈ ਤੇ ਫਿਰ ਉਹਨੇ ਪਿੰਡ ਗੋਥ ਖੋਕਰ ਦੀ ਨਰਸ ਸੀ ਕੁਲਵੰਤ ਕੌਰ ਜੀ, ਉੱਥੇ ਉਹ ਘਰ ਵਿੱਚ ਕਲੀਨਿਕ ਚਲਾਉਂਦੀ ਸੀ, ਉਹਦੇ ਕੋਲੋਂ ਅਬੋਰਸ਼ਨ ਕਰਵਾਤਾ ਜੀ। ਔਰ ਅਬੋਰਸ਼ਨ ਤੋਂ ਬਾਅਦ ਉਹਦੀ ਜਿਹੜੀ ਆ ਹਾਲਤ ਖਰਾਬ ਹੋ ਗਈ ਤੇ ਫਿਰ ਆਪਾਂ ਹੋਸਪਿਟਲ 'ਚ ਗਏ ਹਾਂ ਤੇ ਉੱਥੋਂ ਵੀ ਉਹ ਮਗਰ ਆ ਗਿਆ ਉਹਦਾ ਭਰਾ ਸਰਪੰਚ ਡੈਨੀਅਲ ਗਿੱਲ ਤੇ ਇੱਕ ਅਣਪਛਾਤਾ ਵਿਅਕਤੀ ਤੇ ਜਸ਼ਨ ਗਿੱਲ Pastor, ਤੇ ਉੱਥੋਂ ਇਹਨਾਂ ਨੇ ਛੁੱਟੀ ਕਰਾਤੀ ਆ ਡਾਕਟਰਾਂ ਨਾਲ ਮਿਲ ਕੇ, ਤੇ ਉਹਨਾਂ ਨੇ ਕਿਹਾ ਵੀ ਇਹਨੂੰ ਘਰ ਲੈ ਜਾਓ, ਠੀਕ ਆ ਜੀ। ਤੇ ਘਰ ਆਉਣ ਤੋਂ ਬਾਅਦ 2 ਦਿਨ ਬਾਅਦ ਫਿਰ ਹਾਲਤ ਖਰਾਬ ਹੋ ਗਈ ਆ ਤੇ ਘਰ ਦੇ ਕਹਿੰਦੇ ਅਲਟਰਾਸਾਊਂਡ ਡਾਕਟਰ ਨੇ ਲਿਖਿਆ ਹੈ ਤੇ ਆਪਾਂ ਬਾਹਰੋਂ ਕਰਾ ਲੈਂਦੇ ਹਾਂ, ਤੇ ਬਾਹਰੋਂ ਕਰਾਇਆ ਤੇ ਫਿਰ ਸਾਨੂੰ ਪਤਾ ਲੱਗਾ ਵੀ ਇਹ ਕੰਮ ਹੋ ਗਿਆ। ਤੇ ਜਿੱਥੇ ਅਲਟਰਾਸਾਊਂਡ ਕਰਾਉਣ ਗਏ ਉੱਥੇ ਵੀ Pastor ਮਗਰੇ ਪਹੁੰਚ ਗਿਆ ਜੀ ਵੀ ਤੁਸੀਂ ਅਲਟਰਾਸਾਊਂਡ ਕਿਉਂ ਕਰਾਉਣ ਆਏ ਜੀ, ਇਹਨੂੰ ਤਾਂ ਸ਼ੈਤਾਨੀ ਨੁਕਸ ਵਾ। ਹਾਂਜੀ।
ਤੇ ਲੜਕੀ ਜਿਹੜੀ ਹੈ ਤੁਹਾਡੀ ਕੀ ਕਰਦੀ ਸੀ, ਕਿੰਨੀ ਉਮਰ ਸੀ, ਸੰਪਰਕ 'ਚ ਕਿਵੇਂ ਆਈ Pastor?
ਲੜਕੀ ਦੀ ਉਮਰ 22 ਸਾਲ ਸੀ ਜੀ, BCA ਕੀਤੀ ਸੀ ਜੀ ਬੇਟੀ ਨੇ। ਤੇ ਚਾਚਾ ਹੀ ਸਾਡਾ ਲੱਗਦਾ ਸੀ ਜੀ ਉਸ ਤਰ੍ਹਾਂ ਦੇ ਸ਼ਰੀਕੇ ਵਿੱਚੋਂ। ਹਾਂਜੀ। ਤੇ ਇਹ ਕਹਿੰਦੇ ਜੀ ਆਪਾਂ ਇੱਥੇ ਤੁਸੀਂ ਚਰਚ ਘਰ ਆ, ਘਰ ਦਾ ਛੱਡ ਕੇ ਬਾਹਰ ਜਾਂਦੇ ਜੀ ਤੇ ਇੱਥੇ ਤੁਸੀਂ ਕਿਉਂ ਨਹੀਂ ਆਉਂਦੇ? ਤੇ ਆ ਸਾਡੀ ਮਾੜੀ ਕਿਸਮਤ ਜਿਹੜੀ ਆਪਾਂ ਇਹਨਾਂ ਦੇ ਉੱਥੇ ਚੱਲ ਗਏ ਜੀ। ਹਾਂਜੀ।
ਤੁਸੀਂ ਕ੍ਰਿਸਚਨ ਪਰਿਵਾਰ ਨਾਲ ਸੰਬੰਧਿਤ ਸੀ ਜਾਂ ਕਿਸੇ ਹੋਰ ਉਹਦੇ ਧਰਮ ਤੋਂ, ਕ੍ਰਿਸਚਨ ਧਰਮ ਚ?
ਆਪਾਂ ਕ੍ਰਿਸਚਨ ਹੀ ਆ ਜੀ, ਸ਼ੁਰੂ ਤੋਂ ਕ੍ਰਿਸਚਨ ਹੀ ਜੀ। ਹਾਂਜੀ।
ਤੇ ਹੁਣ ਤੁਹਾਡੀ ਕੀ ਮੰਗ ਹੈਗੀ ਹੈ? ਤੁਸੀਂ ਕਿੱਥੇ ਕਿੱਥੇ ਪਹੁੰਚ ਕੀਤੀ? ਉਹ ਮਾਮਲਾ ਦਰਜ ਹੋਇਆ, ਉਸ ਦੇ ਵਿੱਚ ਮਾਮਲੇ 'ਚ ਕੀ ਕੁਝ?
ਹੁਣ ਜੀ ਸਾਡੀ ਤਾਂ ਮੰਗ ਇਹੀ ਆ ਵੀ ਸਾਨੂੰ ਇਨਸਾਫ ਮਿਲੇ। ਜੇ ਮੈਂ SHO ਕੋਲੋਂ ਜਾਂਦਾ ਰਿਹਾ ਜੀ, ਉਹ ਵੀ ਮੈਨੂੰ ਦਬਕੇ ਮਾਰਦੇ ਆ ਵੀ ਤੂੰ ਰਾਜੀਨਾਮਾ ਕਰ। DSP Mangal Singh ਸੀ, ਉਹਨਾਂ ਤੱਕ ਵੀ ਗਿਆ, ਉਹਨਾਂ ਨੇ ਜਾਂਚ ਕੀਤੀ, ਉਹ ਵੀ ਮੈਨੂੰ ਕਹਿੰਦਾ ਵੀ ਰਾਜੀਨਾਮਾ ਕਰ। ਤੇ ਮੈਨੂੰ ਅੱਜ ਤੱਕ ਜੀ ਕੋਈ ਵੀ ਇਨਸਾਫ ਨਹੀਂ ਮਿਲਿਆ। ਤੇ ਮੈਂ ਆਪਣਾ ਘਰ ਬਾਰ ਵੀ ਵੇਚ ਕੇ ਇੱਥੋਂ ਡਰਦਾ ਹੀ ਪੁਲਿਸ ਕੋਲੋਂ ਭੱਜ ਗਿਆ ਜੀ। ਇੱਕ ਇਹਨਾਂ ਦਾ ਭਰਾ ਵਾ ਬਖਸ਼ੀਸ਼ ਚੰਦ, SPD ਨਾਲ ਆ ਜੀ, ਤੇ ਉਹ ਵੀ ਦਬਕੇ ਮਰਵਾਉਂਦਾ ਜੀ ਪੁਲਿਸ ਕੋਲੋਂ, ਨਾਲੇ SPD ਕੋਲੋਂ ਦਬਕੇ ਮਰਵਾਉਂਦਾ ਰਿਹਾ ਜੀ। ਤੇ ਅੱਜ ਤੱਕ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਜੇ ਮੈਂ ਜੱਜ ਸਾਹਿਬ ਨੇ ਇਹਨਾਂ ਨੂੰ PO ਕਰਾਰ ਕੀਤਾ ਜੀ, ਜੇ ਮੈਂ ਹੁਣ ਇਹਨਾਂ ਨੂੰ ਦੱਸਿਆ ਵੀ ਜੰਮੂ ਰਹਿੰਦਾ ਪਿਆ ਵਾ, ਤੇ ਅੱਜ ਤੱਕ ਤਾਂ ਵੀ ਕੋਈ ਕਾਰਵਾਈ ਨਹੀਂ ਕਰ ਰਹੇ। ਮੈਨੂੰ ਕਹਿੰਦੇ ਚੱਲਾਂਗੇ ਤੇਰੇ ਨਾਲ। ਜੇ ਮੈਂ ਫੋਨ ਕਰਨਾ ਤੇ SHO ਸਾਹਿਬ ਫੋਨ ਹੀ ਨਹੀਂ ਚੁੱਕਦੇ ਮੇਰਾ, ਤੇ ਜਾਂਦੇ ਨਹੀਂ ਆ ਜੀ।
ਇੱਕ ਹੋਰ ਸਵਾਲ ਹੈ, ਇਹ Pastor ਹੈ ਜਿਹੜਾ, ਇਹਦੀ ਇਹ ਚਰਚ ਕਿੱਥੇ ਹੈ ਤੇ ਕੀ ਪੋਲੀਟੀਕਲੀ ਵੀ ਕੋਈ ਸਪੋਰਟ ਹੈਗੀ?
ਹਾਂਜੀ, ਇਹਦਾ ਭਰਾ ਜਿਹੜਾ ਸਰਪੰਚ ਜੀ, ਤੇ ਉਹਦੇ ਕਰਕੇ ਪੋਲੀਟੀਕਲ ਸਪੋਰਟ ਹੈ ਜੀ ਇਹਨਾਂ ਨੂੰ। ਹਾਂਜੀ।
ਇਹਦੀ ਇੱਕੋ ਜਗ੍ਹਾ ਚਰਚ ਹੈ ਜਿੱਥੇ ਤੁਸੀਂ ਦੱਸ ਰਹੇ ਹੋ ਘਰ 'ਚ, ਉਹ ਕਿੱਥੇ ਹੈ? ਤੇ ਇਹ ਜਿਹੜੀ ਦੂਜੀ ਚਰਚ ਹੈ ਹੋਰ ਵੀ ਹੈਗੀ?
ਇੱਕ ਚਰਚ ਇਹਨਾਂ ਦੀ ਅੱਬਲ ਖੈਰ ਜੀ ਘਰ ਦੇ ਵਿੱਚ ਹੀ, ਤੇ ਇੱਕ ਇਹਨਾਂ ਨੇ ਜੀ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ, ਤੇ ਇੱਕ ਇਹਨਾਂ ਦੀ ਜੰਮੂ ਆ ਜੀ, ਜਿਹੜਾ ਦਾ ਭਰਾ ਵੱਡਾ ਪ੍ਰੇਮ ਚਲਾਉਂਦਾ। ਹੁਣ ਇਹ ਕੀ ਕਰਦਾ, ਪ੍ਰੇਮ ਦੀ ਜਗ੍ਹਾ ਤੇ ਇਹ ਜਾ ਰਿਹਾ ਵਾ ਤੇ ਪ੍ਰੇਮ ਉੱਥੋਂ ਜੰਮੂ ਆਣ ਕੇ ਤੇ ਗੁਰਦਾਸਪੁਰ ਚਲਾ ਰਿਹਾ ਵਾ।
ਠੀਕ ਹੈ। ਤਾਂ ਹੁਣ ਤੁਸੀਂ ਮੁਲਾਕਾਤ ਕਿਸੇ ਨਾਲ ਕੀਤੀ? ਕਿੱਥੇ ਗਏ ਤੁਸੀਂ?
ਨਹੀਂ, ਮੈਂ ਤੇ SSP ਸਾਹਿਬ ਤੋਂ ਬਾਅਦ ਕਿਤੇ ਨਹੀਂ ਗਿਆ ਜੀ। ਮੈਂ ਉਸ ਤਰ੍ਹਾਂ 'ਚ ਆਪਣੇ ਐਪਲੀਕੇਸ਼ਨਾਂ ਪਾਈਆਂ ਸੀ ਜੀ, DGP ਤੱਕ ਪਹੁੰਚ ਕੀਤੀ ਕਰਨ ਦੀ ਕੋਸ਼ਿਸ਼ ਕੀਤੀ। ਮਾਤੜ ਬੰਦਾ ਜੀ, ਮੈਨੂੰ ਤੇ SHO ਤੱਕ ਨਹੀਂ ਮਿਲਣ ਦਿੰਦੇ ਤੇ DGP ਤੱਕ ਮੈਨੂੰ ਕਿੰਨੇ ਮਿਲਣ ਦੇਣਾ ਜੀ। ਤੇ ਮੈਂ ਹੁਣ ਭਾਜੀ ਸਿਮਰਨ ਮਾਨ ਹੁਣਾਂ ਦਾ ਨਾਲ ਕਨੈਕਟ ਹੋਇਆ ਮੇਰਾ, ਇਹਨਾਂ ਨੇ ਕਿਹਾ ਵੀ ਆਪਾਂ DGP ਤੱਕ ਵੀ ਪਹੁੰਚ ਕਰਾਂਗੇ ਤੇ CBI ਜਿਹੜੀ ਜਾਂਚ ਉਹ ਵੀ ਆਪਾਂ ਕਰਾਵਾਂਗੇ ਜੀ।
ਕੋਰਟ ਦੇ ਵਿੱਚ ਮਾਮਲਾ ਪਹਿਲਾਂ ਹੈਗਾ, ਤੁਸੀਂ ਕਹਿ ਰਹੇ ਹੋ ਭਗੌੜਾ ਕਰਾਰ ਦਿੱਤਾ ਗਿਆ ਉਸ Pastor ਨੂੰ। ਕੀ ਨਾਮ ਹੈ ਉਸ Pastor ਦਾ?
ਜਸ਼ਨ ਗਿੱਲ Pastor ਦਾ ਨਾਂ ਜੀ, ਤੇ ਕੋਰਟ ਦੇ ਵਿੱਚ ਮਾਮਲਾ ਜੀ ਇਹ।
ਠੀਕ ਹੈ। ਹਾਂਜੀ। ਤਾਂ ਬਹੁਤ ਬਹੁਤ ਸ਼ੁਕਰੀਆ ਇਹ ਸਮਾਂ ਦਿੱਤਾ। ਤਾਂ ਇਹ ਸਨ ਉਸ ਲੜਕੀ ਦੇ ਪਿਤਾ ਜਿਸ ਦੇ ਨਾਲ ਇਹ ਵਧੀਕੀ ਹੋਈ ਹੈ। ਉਸ ਲੜਕੀ ਇਸ ਦੁਨੀਆ ਦੇ ਉੱਤੇ ਨਹੀਂ ਰਹੀ ਤੇ ਉਸ ਦੇ ਨਾਲ ਇਹਨਾਂ ਦਾ ਕਹਿਣਾ ਕਿ ਉਸ ਨਾਲ ਰੇਪ ਹੋਇਆ ਜਾਂ ਵਰਗਲਾ ਕੇ ਉਸ ਦੇ ਨਾਲ ਅਜਿਹਾ ਘਿਨਾਉਣਾ ਕੰਮ ਕੀਤਾ ਗਿਆ ਤੇ ਉਸ ਤੋਂ ਬਾਅਦ ਉਸ ਦਾ ਅਬੋਰਸ਼ਨ ਕਰਾਇਆ ਜਾਂਦਾ ਹੈ ਤੇ ਡਾਕਟਰ ਦੇ ਕੋਲ ਜਿਹੜਾ ਹੈ, ਉਸ ਤੋਂ ਬਾਅਦ ਡਾਕਟਰ ਦੇ ਕੋਲ ਜਾਂਦੇ ਆ ਤਾਂ ਪਤਾ ਲੱਗਦਾ ਇਹਨਾਂ ਨੂੰ ਕਿ ਉਸ ਦੇ ਨਾਲ ਇਹ ਕੁਝ ਹੋਇਆ। ਤਾਂ ਕੈਮਰਾਮੈਨ ਵਿਸ਼ਾਲ ਦੇ ਨਾਲ ਕੁਲਵਿੰਦਰ ਸਿੰਘ ਛਲੇੜੀ, ਚੰਡੀਗੜ੍ਹ।